ਲਓ ਵੀ ਕੁੜੀਆਂ ਦੇ ਹਿੱਸੇ ਬਹੁਤ ਸਾਰੇ ਕੰਮ ਆਉਂਦੇ ਨੇ ਤੇ ਕੁਝ ਕੰਮ ਇਦਾਂ ਦੇ ਹੁੰਦੇ ਜਿਹੜੇ ਆਪਾਂ ਕਿਸੇ ਤੋਂ ਕਰਵਾ ਸਕਦੇ ਹਾਂ, ਪਰ ਯਕੀਨ ਜਿਹਾ ਨਹੀਂ ਵੱਜਦਾ ਤੇ ਤਸੱਲੀ ਨਹੀਂ ਹੁੰਦੀ। ਇਸ ਕਰਕੇ ਉਹਨਾਂ ਕੰਮਾਂ 'ਚੋਂ ਕੱਪੜੇ ਧੋਣਾ ਇੱਕ ਕੰਮ ਹੈ ਜਿਹੜਾ ਮੈਨੂੰ ਕਿਸੇ ਤੋਂ ਚੰਗਾ ਨਹੀਂ ਲੱਗਦਾ ਕਰਵਾ ਕੇ। ਸੋ ਮੈਂ ਤੇ ਛੋਟੀ ਭੈਣ ਕੱਪੜੇ ਧੋ ਰਹੀਆਂ, ਪੰਡਾਂ ਦੀਆਂ ਪੰਡਾਂ ਕੱਪੜੇ ਵਿਆਹ ਤੋਂ ਪਹਿਲਾਂ ਤੇ ਵਿਆਹ ਤੋਂ ਬਾਅਦ 'ਚ ਧੋਤੇ ਨੇ। ਸਾਡੇ ਪਿੰਡਾਂ ਵਾਲਿਆਂ ਦੇ ਵਿਆਹ ਹੋਣ, ਕੁੜੀ ਦਾ ਭਾਵੇਂ ਮੁੰਡੇ ਦਾ, ਇੱਕ ਅੱਧੇ ਗੇੜੇ 'ਚ ਸਾਡਾ ਸ਼ਹਿਰ ਦਾ ਕੰਮ ਮੁੱਕ ਹੀ ਨਹੀਂ ਸਕਦਾ। ਪਹਿਲਾਂ ਵੀ ਪਾਪਾ ਜੀ ਨੇ ਸੁਨਿਆਰੇ ਦੇ ਦੋ ਤਿੰਨ ਗੇੜੇ ਮੇਰੇ ਨਾਲ ਮਾਰ ਲਏ ਸੀਗੇ ਅਰਸ਼ ਆਉਣ ਤੋਂ ਪਹਿਲਾਂ, ਮੇਰੇ ਤੇ ਸੰਦੀਪ ਨਾਲ। ਹੁਣ ਅਰਸ਼ ਆ ਗਿਆ, ਅਰਸ਼ ਆਏ ਤੋਂ ਵੀ ਜਿਹੜੇ ਨੇ ਦੋ ਤਿੰਨ ਗੇੜੇ ਪਾਪਾ ਜੀ ਦੇ ਵੱਜੇ ਨੇ। ਤੇ ਇਹ ਤਿਲ ਫੁੱਲ ਆਪਣੀ ਮਰਜ਼ੀ ਦੇ ਨਾਲ ਆਪਣੀ ਪੋਤੀ ਨੂੰ ਪਾਪਾ ਜੀ ਦੇ ਰਹੇ ਆ, ਹਨਾ। ਤੇ ਮੈਂ ਕਿਹਾ ਯਾਦਾਂ ਰਿਕਾਰਡ ਕਰ ਲਈਏ, ਕਿਉਂਕਿ ਪਿਤਾ ਸ਼੍ਰੀ ਜਿਹੜੇ ਨੇ ਉਹ ਸਾਡੇ ਨਾਲ ਆਏ ਆ ਤੇ ਕੰਮਕਾਰ ਕਰ ਰਹੇ ਨੇ, ਤੇ ਤਾਂ ਕਰਕੇ ਮੈਂ ਥੋੜ੍ਹੀ ਜਿਹਾ ਯਾਦਗਾਰ ਦੇ ਵਜੋਂ ਇਹ ਵੀ ਕਲਿੱਪ ਲੈ ਲਿਆ। ਉਸ ਤੋਂ ਬਾਅਦ ਅਰਸ਼ ਆ ਗਿਆ ਘਰੇ ਤੇ ਮਾਤਾ ਸ਼੍ਰੀ ਨੇ ਮਾਰ ਲਈਆਂ ਆਵਾਜ਼ਾਂ ਤੇ ਹੁਣ ਮੁੰਡੇ ਦੀਆਂ ਨਜ਼ਰਾਂ ਉਤਾਰੀਆਂ ਜਾਣੀਆਂ।
ਪੜਦੇ ਨਹੀਂ ਲਏ। ਫਿਰ ਆਕਰਸ਼ਣ ਆਵਾਜ਼ਾਂ ਪੈਣ ਦੀਆਂ, ਮਾਤਾ ਮਿਰਚਾਂ ਸੁਕਾਉਣ ਲਈ। ਐ ਐ ਪੋਤਰੇ ਦੀਆਂ ਨਜ਼ਰਾਂ ਲੈਂਦੀਆਂ, ਵੇਖੀ, ਲੈ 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 ਲੈ, ਏ ਏ ਦੇਖੀ ਦੇਖੀ ਦੇਖੀ।
ਸਾੜਤੀਆਂ ਮੰਮੀ ਨੇ ਚੁੱਲ੍ਹੇ ਦੇ ਵਿੱਚ ਮਿਰਚਾਂ, ਤੇ ਐਂ ਹੀ ਕਰਦੀਆਂ ਹੁੰਦੀਆਂ ਸੀ ਦਾਦੀਆਂ ਮੰਮੀਆਂ, ਨਜ਼ਰਾਂ ਉਤਾਰਦੀਆਂ ਨੇ ਧੀਆਂ ਪੁੱਤਾਂ ਦੀਆਂ।
ਆ ਗਈ। ਸੜੀਆਂ ਵੀ ਹੁਣ।
ਕੰਮ ਕਰਦਿਆਂ ਕਰਦਿਆਂ ਜਦੋਂ ਰੋਟੀ ਖਾਣ ਲਈ ਆਵਾਜ਼ ਪਵੇ ਵੀ ਖਾ ਲਓ ਖਾ ਲਓ, ਸਾਡਾ ਵੀ ਕੰਮ ਨਿਬੜੇ, ਤਾਂ ਫਿਰ ਜਦੋਂ ਸਾਰੇ ਇਕੱਠੇ ਹੋ ਕੇ ਇੱਕ ਕੌਲੇ 'ਚ ਖਾਂਦੇ ਆ ਭੈਣ ਭਰਾ, ਤੇ ਕਿਆ ਹੀ ਨਜ਼ਾਰਾ, ਬਿਆਨੋਂ ਬਾਹਰ।
ਯਾਦਾਂ ਆਉਂਦੀਆਂ ਨੇ। ਕਿੱਡੀ ਸੋਹਣੀ।
ਸ਼ਾਮ ਦਾ ਵੇਲਾ ਹੈ ਤੇ ਘਰੇ ਆ ਕੇ ਫਿਰ ਛੇੜ ਪੈ ਜਾਂਦੀ ਆ ਵੀ ਅੱਜ ਕੀ ਕੀ ਲੈ ਕੇ ਆਇਓ, ਸਾਨੂੰ ਵੀ ਦਿਖਾਓ। ਤੇ ਫਿਰ ਸਾਰਾ ਟੱਬਰ ਇੱਕ ਮੰਜੇ ਤੇ ਬੈਠਾ ਆ, ਅਰਸ਼ ਖਾ ਰਿਹਾ ਰੋਟੀ ਤੇ ਪਾਪਾ ਜੀ ਦੱਸ ਰਹੇ ਆ ਵੀ ਕਿਹਦੇ ਲਈ ਕੀ ਆਇਆ।
ਨਹੀਂ, ਕੋਈ ਗੱਲ ਨਹੀਂ। ਕੈਮਰੇ ਸਾਡੇ ਕੈਮਰੇ ਤੇ ਸਾਡੇ ਕੈਮਰੇ ਦੋ ਤਿੰਨ ਟਾਈਮ ਥੋੜੇ।
ਪਾਣੀ ਸਾਡੀ ਇੱਕ ਛਾਪ ਗਵਾ ਜਾਣੀ।
ਕਿਤੇ ਨਹੀਂ ਗਵਾਚ ਦੀ ਵੇਚਣਾ ਵੜ ਗਈ ਸਾਰੇ। ਨਹੀਂ, ਉੱਥੇ ਬੈਠੇ
ਉੱਥੇ ਰੋੜਿਆਂ ਐ ਕਰਦੇ ਐ ਰੋੜਿਆਂ ਦੇ ਢੇਰ ਵੇਖ ਕੇ ਐ ਕਰੀ ਜਾਵੇ।
ਇਹ ਕਿਦੀ ਉਮਰ ਇਹ ਸੀ ਨਿਗਾਹ ਮੈਂ ਕਰਦਾ ਕਰਦਾ
ਉਹ ਇਹੋ ਜਿਹੀ ਬੁੜਕ ਕੇ ਡਿੱਗੀ ਹੱਥ 'ਚ ਐਂ ਕਰਕੇ ਬੰਦੇ ਨੂੰ ਆਪ
ਆਹ ਛਾਪ ਕਿਹਦੀ ਮੈਂ ਦੱਸੋ।
ਰੋੜਿਆਂ ਦਾ ਢੇਰ ਸੀ ਨਿੱਕੀਆਂ ਨਿੱਕੀਆਂ ਬੀਟਿਆਂ ਦਾ, ਉਹ ਲੱਭੀ ਨਹੀਂ।
ਤੇ ਲੱਭੀ ਨਹੀਂ। ਕਿਹੜੇ ਪ੍ਰਾਹੁਣੇ ਦੀ? ਚੱਕੀ ਗੱਲ। ਫੋਲਦੇ ਫੋਲਦੇ ਰੀਝ ਰੱਖਾਂ।
ਤੇ ਤੂੰ ਆਹ ਦੰਦ ਐਵੇਂ ਕੱਢੀ ਜਾਂਦੀ।
ਕਿੱਥੇ ਪਈ ਹੈ? ਇੱਥੇ।
ਹਾਂ।
ਇਹ ਉਹਦੀ ਛਾਪ ਉਹ ਛੱਲੇ ਦੇ ਵਿੱਚ ਹੀ ਆ।
ਤੁਹਾਡੀਆਂ ਗੰਢਾਂ ਕੰਮ ਕਰ ਕਰਕੇ ਉਹ
ਆ ਜਿਹੜੀ ਆ ਖੁੱਲੀ ਆ, ਆ ਖੁੱਲੀ ਆ, ਉਹ ਉਹਦੀ ਮੇਜ਼ ਦੀ ਆ।
ਪੂਰੀਆਂ ਗੰਢਾਂ ਪੁੱਤ ਭਰ ਗਈਆਂ।
ਕਿੰਨਾ ਭਾਰੀਆਂ ਚੱਲਾਂ ਵੇਖਿਆ ਲਿਆ ਲਿਆ, ਫੜ ਫੜ ਕੇ ਵਿਖਾਈ ਜਾ, ਮੁੜ ਕੇ ਚੈੱਕ ਹੋ ਜਾਣਗੇ।
ਉਹ ਦੂਰ ਉਸੇ ਦੇ ਘ- ਉਹ- ਉਹਦੇ ਘਰੇ ਬੈ
ਕਿੱਦਾਂ ਲੱਗੀ ਹੂੰ?
ਉਹ ਵਧੀਆ ਵਾ।
ਐਨ ਵਿਖਾ। ਦੇਖ ਲਓ, ਜਿਹੜੇ ਕਹਿੰਦੇ ਸੀ ਤੁਸੀਂ ਜਾ ਕੇ ਵਾਪਸ ਕੀ ਕਰਨਾ ਆ ਪੰਜਾਬ, ਤਾਂ ਮੈਂ ਵੀ ਕਿੱਦਾਂ ਕੰਮ ਸਾਂਭਿਆ ਆ ਕੇ ਤੇ ਅਰਸ਼ ਨੇ ਵੀ ਕਿੱਦਾਂ ਕੰਮ ਸਾਂਭਿਆ ਆ, ਤੇ ਸੰਦੀਪ ਵੀ ਪੂਰੀ ਪੂਰੀ ਹੈਲਪ ਕੰਮ ਦੇ ਵਿੱਚ ਕਰਵਾ ਰਿਹਾ, ਪਰ ਪਤਾ ਨਹੀਂ ਗੱਡੀ 'ਚ ਕਿੱਥੋਂ ਹੂਟੇ ਲੈਂਦਾ ਆ। ਭਾਵੇਂ ਜੋ ਮਰਜ਼ੀ ਕਰੀਏ, ਐਕਟਰ ਹੋਈਏ, ਐਂਕਰ ਹੋਈਏ, ਰੇਡੀਓ ਪ੍ਰੈਜ਼ੈਂਟਰ ਹੋਈਏ, ਤੇ ਭਾਵੇਂ ਅਰਸ਼ ਆਇਆ ਬਾਹਰੋਂ ਤੇ ਭਾਵੇਂ ਅੰਦਰੋਂ, ਪਰ ਜਦੋਂ ਕੰਮ ਆ ਘਰੇ ਉਦੋਂ ਫਿਰ ਅਸੀਂ ਕਾਮੇ ਹੁੰਦੇ ਆ, ਉਦੋਂ ਕੋਈ ਕੰਪਰੋਮਾਈਜ਼ ਨਹੀਂ ਕਰੀਦਾ। ਤੇ ਅਰਸ਼ ਜਿੱਦਣ ਗਿਆ ਸੀ ਆ ਖੱਤੀ ਜੀ ਵਾਹ ਕੇ ਗਿਆ ਸੀ ਤੇ ਆ ਕੇ ਫੇਰ ਇਸੇ ਦੇ ਹੀ ਦੁਆਲੇ ਹੋਇਆ। ਇਹ ਵੀਡੀਓ ਬਣਾਉਣ ਦਾ ਮਤਲਬ ਇਹ ਨਹੀਂ ਆ ਵੀ ਤੁਹਾਨੂੰ ਸੋਨੇ ਗਹਿਣੇ ਵਿਖਾਏ ਜਾ ਰਹੇ ਆ, ਮਤਲਬ ਇਹ ਆ ਵੀ ਭਾਗਾਂ ਵਾਲੀਆਂ ਹੁੰਦੀਆਂ ਉਹ ਧੀਆਂ ਜਿਨ੍ਹਾਂ ਦੇ ਕਾਰਜ ਉਹਨਾਂ ਦੇ ਮਾਪੇ ਨਾਲ ਹੋ ਕੇ ਸਵਾਰਦੇ ਆ। ਜਿਸ ਤਰ੍ਹਾਂ ਪਾਪਾ ਜੀ ਵਿਆਹ ਤੋਂ ਪਹਿਲਾਂ ਬਿਮਾਰ ਹੋ ਗਏ ਸੀਗੇ ਤੇ ਪਾਪਾ ਜੀ ਨੇ ਆਸ ਉਮੀਦ ਹੀ ਛੱਡ ਦਿੱਤੀ ਵੀ ਮੈਨੂੰ ਪਿੰਡ ਲੈ ਜਾਓ। ਕਾਰਡ ਵੰਡਣ ਗਏ ਸੀਗੇ ਜਲੰਧਰ ਵਿਆਹ ਦੇ, ਤਾਂ ਸਾਨੂੰ ਪਤਾ ਸੀ ਉਹ ਟਾਈਮ ਕਿੱਦਾਂ ਮੈਨੇਜ ਕੀਤਾ, ਸਾਡੀ ਸ਼ਾਪਿੰਗ ਸਾਰਾ ਕੁਝ ਵਿੱਚ ਹੀ ਰਹਿ ਗਿਆ। ਤੇ ਸ਼ੁਕਰਗੁਜ਼ਾਰ ਅਸੀਂ ਪਰਮਾਤਮਾ ਦੇ ਵੀ ਜਲੰਧਰ ਦੇ ਵਿੱਚ ਸਾਡੇ ਮਾਮਾ ਜੀ ਨੇ ਜਿਹੜੇ ਤੁਸੀਂ ਦੇਖ ਰਹੇ ਹੋ, ਔਰ ਪਹਿਲਾਂ ਲਾਗੇ ਖੜੇ ਸੀ ਮਾਸੜ ਜੀ ਸੀ, ਤੇ ਅਸੀਂ ਵੀ ਜਲੰਧਰ ਹੀ ਰਹਿੰਦੇ ਸੀ। ਭੱਜ ਨੱਸ ਕੇ ਹਸਪੀਟਲ ਐਡਮਿਟ ਕਰਵਾਇਆ ਤੇ ਪਾਪਾ ਜੀ ਨੂੰ ਠੀਕ ਕਰਕੇ ਛੁੱਟੀ ਦਵਾ ਕੇ ਘਰੇ ਖੜਿਆ, ਤੇ ਫਿਰ ਦੋ ਤਿੰਨ ਦਿਨ ਕੁਝ ਵੀ ਨਾ ਕੀਤਾ, ਬ੍ਰੇਕ ਲੱਗ ਗਈ ਸਾਰੇ ਕੰਮਾਂ ਤੇ, ਤੇ ਫਿਰ ਅਸੀਂ ਪਾਪਾ ਜੀ ਨੂੰ ਪਿੰਡ ਛੱਡਣ ਆਏ। ਅੱਜ ਮੈਨੂੰ ਲੱਗਦਾ ਪੰਜਵੀਂ ਛੇਵੀਂ ਗੇੜੀ ਹੋਣੀ ਹੈ ਤੇ ਸਾਡਾ ਵਲੌਗ ਸ਼ੂਟ ਕਰਨ ਦਾ ਨਹੀਂ ਲੱਗਦਾ ਟਾਈਮ, ਤੇ ਡਿੱਗੀ ਫੇਰ ਅਸੀਂ ਗੱਡੀ ਦੀ ਇੱਕ ਜਲੰਧਰੋਂ ਭਰ ਲਿਆਂਦੀ ਆ, ਨਾਲੇ ਸੰਗਤਾਂ ਲੈ ਆਂਦੀਆਂ ਗੁਰੀ, ਅਮਰ ਤੇ ਅਗਲੇ ਵਾਲੇ ਜਿਹੜੇ ਪਾਸੇ ਵਾਲੇ, ਉਹ ਮੈਂ ਤੁਹਾਨੂੰ ਬੈਕ ਕੈਮਰਾ ਕਰਕੇ ਦਿਖਾਉਣੀ ਆ। ਤਰਨ ਤਾਰਨ ਐਂਟਰੀ ਹੋ ਗਈ ਆ, ਅਰਸ਼ ਤੇ ਸੰਦੀਪ ਅੱਗੇ ਬੈਠੇ ਨੇ ਤੇ ਘਰ ਦੇ ਬਥੇਰਾ ਕਹਿੰਦੇ ਸੀ ਟਾਈਮ ਟੂਮ ਵੇਖ ਕੇ ਤੁਰਿਓ, ਪਰ ਅਸੀਂ ਟਾਈਮ ਦੇ ਨਾਲ ਹੀ ਪਹੁੰਚ ਗਏ। ਅਸੀਂ ਤਰਨ ਤਾਰਨ ਸਵਾ ਕੁ ਅੱਠ ਮੈਨੂੰ ਲੱਗਦਾ ਪਹੁੰਚ ਗਏ ਆ ਰਾਤ ਦੇ। ਹੋਰ ਅੱਧੇ ਘੰਟੇ ਨੂੰ ਅਸੀਂ ਘਰੇ ਪਹੁੰਚ ਜਾਣਾ ਪਿੰਡ। ਤੇ ਦਿਲ ਕਰਦਾ ਸ਼ੂਟ ਕਰੀ ਜਾਵਾਂ ਕਰੀ ਜਾਵਾਂ, ਪਰ ਗੱਲ ਇਹ ਆ ਵੀ ਕੰਮ ਬੜੇ ਮੇਰੇ ਸਿਰ ਤੇ ਚੜੇ, ਜ਼ਿੰਮੇਵਾਰੀਆਂ। ਜੇ ਮੈਂ ਕੈਮਰਾ ਫੜ ਲਾਂ ਤੇ ਕੰਮ ਰਹਿ ਜਾਂਦੇ ਆ, ਤੇ ਜੇ ਮੈਂ ਕੰਮ ਫੜ ਲਾਂ ਤੇ ਸ਼ੂਟ ਰਹਿ ਜਾਂਦਾ। ਤੇ ਇਸ ਕਰਕੇ ਆ ਜਿਹੜਾ ਵਿੱਚ ਵਿਚਾਲੇ ਤੁਹਾਨੂੰ ਮੈਂ ਦਿਖਾ ਰਹੀ ਹਾਂ ਤੇ ਕੁਛ ਵੀ ਨਹੀਂ ਆ, ਅਸਲੀ ਇੰਜੋਇਮੈਂਟ ਜਿਹੜਾ ਮੇਰਾ ਕੁਰਬ ਰੁਲਿਆ ਕੰਮ ਕਰ ਕਰਕੇ ਉਹ ਤੁਹਾਨੂੰ ਦਿਖਾਉਣ ਵਾਲੀ ਸੀ, ਬਟ ਸੌਰੀ ਉਹ ਮੈਂ ਦਿਖਾ ਨਹੀਂ ਸਕਦੀ।
ਇੱਕ ਇਹ ਵੀ ਗੱਲ ਆ ਵੀ ਉਹ ਵੀ ਸਾਰੇ ਭੈਣ ਭਰਾ, ਭਾਣਜੇ ਭਾਣਜੀਆਂ, ਭਤੀਜੇ ਭਤੀਜੀਆਂ ਲੱਕੀ ਹੁੰਦੇ ਨੇ ਜਿਹੜੇ ਇਕੱਠੇ ਇੱਕੋ ਘਰ ਦੇ ਵਿੱਚ ਆ ਕੇ ਪ੍ਰੋਗਰਾਮ ਵੇਂਹਦੇ ਨੇ ਆਪਣੇ ਨਾਨਕੇ ਦਾਦਕੇ। ਅਦਰਵਾਈਜ਼ ਜਿੱਦਾਂ ਹੀ ਵੱਡੇ ਹੁੰਦੇ ਆ ਤੇ ਆਪਣੇ ਆਪਣੇ ਕੰਮਾਂ ਨੂੰ ਚਲੇ ਜਾਂਦੇ ਆ ਤੇ ਫਿਰ ਪ੍ਰੋਗਰਾਮ ਵੀ ਕੈਂਸਲ ਕਰਨੇ ਪੈਂਦੇ, ਨਸੀਬ ਨਹੀਂ ਹੁੰਦੇ ਵੇਖਣੇ। ਜਿੱਦਾਂ ਹੁਣ ਅਰਸ਼ ਤਾਂ ਚਲੋ ਆ ਗਿਆ ਸੀ ਦੇਖਣ, ਤੇ ਸੰਦੀਪ ਹੁਣ ਅਮਰੀਕਾ ਆ ਤੇ ਅਰਸ਼ ਕੈਨੇਡਾ ਆ, ਤੇ ਘਰ ਦੇ ਵਿੱਚ ਹੀ ਰੱਖ ਲਿਆ ਗਾਉਣ, ਆਪੇ ਹੀ ਗਾਉਣ ਲੱਗ ਗਏ ਆ। ਤੇ ਬੀਬੀਆਂ ਦਾ ਗਾਉਣ ਵੀ ਤੁਹਾਨੂੰ ਦਿਖਾਇਆ ਜਾਊਗਾ, ਉਹ ਆਪਾਂ ਪਾਵਾਂਗੇ ਅਗਲੇ ਵਲੌਗਸ 'ਚ।
ਕਦੇ ਫੇਰਾ ਪਾ ਜਾਵਾਂਗੇ ਬਾਬਲ ਧਰਮੀ ਦੇ ਦੇਸ, ਕਦੇ ਫੇਰਾ ਪਾ ਜਾਵਾਂਗੇ।
ਸਾਰੇ ਬੇਸੁਰਾ ਗਾ ਰਹੇ, ਸਭ ਤੋਂ ਜ਼ਿਆਦਾ ਸੁਰ 'ਚ ਪਤਾ ਕੌਣ ਗਾ ਰਿਹਾ? ਤੁਸੀਂ ਧਿਆਨ ਨਾਲ ਸੁਣਨਾ ਆ। ਅਰਸ਼ ਤੇ ਗੁਰੀ ਦੋਵੇਂ, ਸੌਰੀ, ਸੰਦੀਪ ਤੇ ਗੁਰੀ ਦੋਵੇਂ ਗਾ ਰਹੇ, ਜਿਹੜੇ ਮੇਰੇ ਸੱਜੇ ਖੱਬੇ ਬੈਠੇ ਨੇ।
ਹੌਲੀ ਹੌਲੀ
ਕਰਦੇ ਹੁਣ ਔਨ ਕਰਦੇ।
ਬਾਬੋ ਮੰਦੜੇ ਤੂੰ ਬੋਲ ਨਾ ਬੋਲ, ਅਸੀਂ ਤੇਰੇ ਨਾਲ ਆਵਾਂਗੇ। ਵੀਰੇ ਧਰਮੀ ਦੇ ਦੇਸ, ਕਦੇ ਫੇਰਾ ਪਾ ਜਾਵਾਂਗੇ।
ਬਾਬੋ ਮੰਦੜੇ ਬੋਲ ਨਾ ਬੋਲ, ਅਸੀਂ ਤੇਰੇ ਨਾਲ ਆਵਾਂਗੇ। ਵੀਰੇ ਧਰਮੀ ਦੇ ਦੇਸ, ਫੇਰਾ ਪਾ ਜਾਵਾਂਗੇ।
ਧਿਆਨ ਨਾਲ ਸੁਣੋ ਤੇ ਚੀਜ਼ ਕੋਈ।
ਅਸੀਂ ਬਾਬਲ ਬੇਟੀਆਂ ਚਾਰ ਚਾਰੇ ਲਾਡਲੀਆਂ, ਅਸੀਂ ਬਾਬਲ ਬੇਟੀਆਂ ਚਾਰ ਚਾਰੇ ਲਾਡਲੀਆਂ।
ਦਾਜ ਘੋੜੇ ਪਾਲਕੀਆਂ, ਸਾਨੂੰ ਚੌਹਾਂ ਨੂੰ ਦਿੱਤੜਾ ਦਾਜ ਘੋੜੇ ਪਾਲਕੀਆਂ।
ਸਾਨੂੰ ਚੌਹਾਂ ਨੂੰ ਦਿੱਤੜਾ ਦਾਜ ਘੋੜੇ ਪਾਲਕੀਆਂ, ਸਾਨੂੰ ਚੌਹਾਂ ਨੂੰ ਦਿੱਤੜਾ ਦਾਜ ਘੋੜੇ ਪਾਲਕੀਆਂ।
ਉੱਡੀਆਂ ਵਾਰੋ ਵਾਰ ਖੰਭ ਖਲਾਰ ਪਰਬਤ ਸਾਡੇ ਆਲਣੇ, ਅਸੀਂ ਉੱਡੀਆਂ ਵਾਰੋ ਵਾਰ ਖੰਭ ਖਲਾਰ ਪਰਬਤ ਸਾਡੇ ਆਲਣੇ।
ਅਸੀਂ ਉੱਡੀਆਂ ਵਾਰੋ ਵਾਰ ਖੰਭ ਖਲਾਰ ਪਰਬਤ ਸਾਡੇ ਆਲਣੇ, ਅਸੀਂ ਉੱਡੀਆਂ ਵਾਰੋ
ਖੰਭ ਖਲਾਰ ਪਰਬਤ ਸਾਡੇ ਆਲਣੇ। ਵਿਆਹ ਤੋਂ ਪਹਿਲਾਂ ਬੂੰਦੀ ਨੂੰ ਅੱਜ ਦੂਜੀ ਵਾਰੀ ਹਲਵਾਈ ਲੱਗ ਚੁੱਕਿਆ ਆ ਤੇ ਆਜੋ ਫਿਰ ਵੇਖਦੇ ਆ ਕੀ ਬਣਾਇਆ।
ਸ਼ੱਕਰਪਾਰੇ ਚਿੱਟੇ ਨਹੀਂ ਨਿਕਲਦੇ, ਪਤਾ ਨਹੀਂ ਕੀ ਗੱਲ ਵੀਰੇ। ਸ਼ੱਕਰਪਾਰੇ ਉਹ ਸ਼ੱਕਰਪਾਰੇ ਹੀ ਨਹੀਂ ਆ, ਨਹੀਂ ਚਿੱਟੇ। ਦੀਦੀ ਹੁਣਾਂ ਦੇ ਵਿਆਹਾਂ ਤੇ ਮੰਨੇ ਵੀਰ ਕੇ ਪਤਾ ਨਹੀਂ ਕਿਹੜੇ ਕਿਹੜੇ ਜੈਲੇ ਵੀਰ ਨੇ ਕਿੰਨਾ ਨੇ ਇੰਨੇ ਸੋਹਣੇ ਸ਼ੱਕਰਪਾਰੇ ਕੱਢੇ, ਪਤਾ ਨਹੀਂ ਤੁਸੀਂ ਕੀ ਕਰੀ ਜਾਂਦੇ ਸ਼ੱਕਰਪਾਰੇ। ਇੱਥੇ ਕੱਢੇ ਸੀ ਸਾਡੇ ਘਰੇ ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ।
ਵੀਹ ਪੱਚੀ ਸਾਲ ਪਹਿਲਾਂ?
ਹਾਂ।
ਲਾਈਓ।
ਕਿਹ ਕੰਮ ਦੇ ਤੂੰ ਸ਼ੱਕਰਪਾਰੇ ਨਹੀਂ ਕੱਢੇ, ਨਹੀਂ ਤੇਰੇ ਸ਼ੱਕਰਪਾਰੇ ਪਸੰਦ ਆਏ।
ਇਹ ਪੂਰਾ ਜ਼ੋਰ ਲਾਦਾ।
ਲਓ ਵੀ ਮੱਠੇ ਨਿਕਲ ਰਹੇ ਮੱਠੇ, ਨਾਲੇ ਤੇ ਅਸੀਂ ਰਿਸ਼ਤੇਦਾਰਾਂ ਨੂੰ ਮੱਠੇ ਪਾ ਕੇ ਦੇਣੇ ਆ ਭਾਜੀ ਚ, ਤੇ ਨਾਲੇ ਇਹ ਮੱਠੇ ਨੇ ਕੁੜੀ ਦੇ ਸਹੁਰੇ ਜਾਣੇ ਆ ਭਾਜੀ। ਕਿਆ ਬਾਤਾਂ, ਕਿੰਨੇ ਸੋਹਣੇ ਡਿਜ਼ਾਈਨਰ ਡਿਜ਼ਾਈਨਰ ਮੱਠੇ ਕੱਢੇ ਵੀਰ ਨੇ। ਕਿੰਨੇ ਪੂਰ ਨਿਕਲ ਗਏ ਵੀਰ? ਕਿੰਨੇ ਪੂਰ ਨਿਕਲ ਗਏ ਪਹਿਲਾਂ? ਚਾਲੀ।
ਤਾਲੀ ਲਾਗੇ ਬੰਨੇ ਨੇ ਤੂੰ ਆਦੀ ਕੋਟਾ ਜਾਂਦੇ ਵੀ।
ਆ ਸ਼ੱਕਰਪਾਰੇ, ਚਿੱਟੇ ਸ਼ੱਕਰਪਾਰੇ ਬਣਵਾਏ ਇਹਨਾਂ ਨੂੰ, ਪਰ ਉਹ ਉਹਨੇ ਚਿੱਟੇ ਨਹੀਂ ਆ ਜਿੰਨੇ ਚਾਹੀਦੇ ਸੀ, ਪਰ ਵੀਡੀਓ ਚ ਲੱਗਦੇ ਪਏ ਆ।
ਦੋ ਵਾਰੀ ਬੂੰਦੀ ਨਿਕਲ ਗਈ। ਪਹਿਲੀ ਵਾਰੀ ਤਾਂ ਸਾਰੇ ਪਿੰਡ ਦੇ ਵਿੱਚ ਭੇਜੀ ਬੂੰਦੀ, ਕੁਝ ਰਿਸ਼ਤੇਦਾਰਾਂ ਨੂੰ ਭੇਜੀ, ਹੁਣ ਜਿਹੜੇ ਕੁਝ ਰਹਿੰਦੇ ਨੇ ਉਹਨਾਂ ਦੇ ਲਈ ਤੇ ਮੱਠੇ ਜਿੱਦਾਂ ਦੱਸਿਆ ਤੁਹਾਨੂੰ ਕੁੜੀ ਦੇ ਸਹੁਰੇ ਵੀ ਜਾਣੇ ਆ ਤੇ ਗਾਉਣ ਬਿਠਾ ਦੇਣਾ ਆਪਾਂ, ਤੇ ਫਿਰ ਘਰੇ ਵੀ ਖਾਣ ਪੀਣ ਦੇ ਲਈ ਬੂੰਦੀ, ਸ਼ੱਕਰਪਾਰੇ, ਮੱਠੀਆਂ ਸਭ ਕੁਝ ਚਾਹੀਦਾ ਆ। ਤੇ ਤੀਜੀ ਵਾਰੀ ਫੇਰ ਨਿਕਲਣੀ ਆ। ਅਜੇ ਕੁਝ ਜਿਹੜੇ ਨੇ ਕਹਿ ਸਕਦੇ ਭੈਣ ਭਰਾ, ਉਹ ਇੰਨੀ ਕੁ ਬੂੰਦੀ ਤੋਂ ਖੁਸ਼ ਨਹੀਂ ਹੋਏ, ਇਸ ਕਰਕੇ ਉਹਨਾਂ ਨੂੰ ਖੁਸ਼ ਕੀਤਾ ਜਾਣਾ ਆ। ਤੇ ਤੀਜੀ ਵਾਰੀ ਬੂੰਦੀ ਵਿਆਹ ਤੋਂ ਬਾਅਦ ਨਿਕਲਣੀ ਆ। ਤੇ ਗੱਲ ਕੀ ਵੀ ਸਾਡੇ ਮਾਝੇ ਵਾਲਿਆਂ ਨੂੰ ਵਿਆਹਾਂ ਦੇ ਵਿੱਚ ਬੂੰਦੀ ਨੇ ਬੂੰਦੀਓ ਬੂੰਦੀ ਕੀਤਾ ਹੁੰਦਾ, ਵਿਆਹ ਤੋਂ ਪਹਿਲਾਂ, ਵਿਆਹ ਦੇ ਵਿੱਚ, ਵਿਆਹ ਤੋਂ ਬਾਅਦ ਸਾਡੀ ਬੂੰਦੀ ਰੋਕਦੀ ਆਉਂਦੀ। ਤੇ ਬਈ ਮੱਠੇ ਬਹੁਤ ਸਵਾਦ ਨਿਕਲੇ ਸੀਗੇ।
ਅੱਛਾ ਡੈਡੀ, ਆਹ ਤਿੰਦਰ ਦੇ ਦੋਨੇ ਪਰਸ ਜਿਹੜੇ ਆ, ਇੱਕ ਕੋਚ ਦਾ ਇੱਕ ਗੈਸ ਦਾ, ਇਹ ਬਾਹਰੋਂ ਆਇਆ ਵਾ। ਆ ਚੱਲ ਇਹਦਾ ਚੂੜਾ ਨਾਨੀ ਵੱਲੋਂ ਆ ਤੇ ਗਾਨਾ ਆ। ਇਹਦੀਆਂ ਦੋ ਵਿੱਚ ਮਸ਼ੀਨਾਂ ਹੇਅਰ ਦੀਆਂ ਵਿੱਚ ਰੱਖਣ ਨੂੰ, ਤੇ ਆ ਇਹਦੀਆਂ ਪੰਜ ਆਈ ਸ਼ੈਡੋ ਆ। ਸਾਰਾ ਇਹਦਾ ਮੇਕਅਪ ਦਾ ਸਮਾਨ ਆ। ਆ ਵੀ ਇਹਦੀਆਂ ਲਿਪਸਟਿਕਾਂ।
ਕੁੜੀ ਦੇ ਦਾਦੇ ਨੂੰ ਇਹ ਸਾਰਾ ਕੁਝ ਤਾਂ ਦੱਸਿਆ ਜਾ ਰਿਹਾ, ਜਦੋਂ ਕੁੜੀ ਦੀ ਸ਼ਾਪਿੰਗ ਕਰਨੀ ਸੀ ਤੇ ਦਾਦਾ ਕਹਿੰਦਾ ਸੀ ਬਈ ਵਿੱਚ ਨਾ ਕੋਈ ਬੋਲਿਓ, ਕੁੜੀ ਮਰਜ਼ੀ ਦੀ ਸ਼ਾਪਿੰਗ ਕਰੇ, ਸੋ ਤਾਂ ਦੱਸਿਆ ਜਾ ਰਿਹਾ ਆ। ਇਹ ਦੋਨੋਂ ਪਰਸ ਬਾਹਰੋਂ ਮੈਂ ਲੈ ਕੇ ਆਈ ਸੀ, ਗੈਸ ਦਾ ਤੇ ਕੋਚ ਦਾ। ਇਹਦੀਆਂ ਹੇਅਰ ਮਸ਼ੀਨ ਇਹਦੇ ਕੋਲ ਪਹਿਲਾਂ ਹੀ ਸੀਗੀਆਂ ਤੇ ਬਾਕੀ ਆ ਆਈ। ਇੱਧਰ ਅੱਧੀ ਰਾਤ ਪਾਪਾ ਜੀ ਨੂੰ ਪੈ ਗਈ ਕੜੱਲ, ਜਦੋਂ ਪਾਪਾ ਜੀ ਨੇ ਕੀਤਾ ਹਾਏ ਹਾਏ ਤੇ ਸਾਰਾ ਟੱਬਰ ਭੁੰਡਾ ਵਾਂਗੂ ਇਕੱਠਾ ਹੋ ਗਿਆ। ਵੀਰ ਵੀ ਕੋਠੇ ਤੇ ਸੁੱਤਾ ਸੀ, ਨੀਚੇ ਉਤਰ ਆਇਆ ਤੇ ਫਿਰ ਅੱਗੇ ਤੁਸੀਂ ਮਾਹੌਲ ਆਪ ਦੇਖ ਲਓ।
ਜਦੋਂ ਦਾ ਪਾਪਾ ਬਿਮਾਰ ਹੋਇਆ, ਵੀਰ ਜਾਗਰੂਕ ਹੋ ਗਿਆ।
ਆ ਕੇ ਮੇਰਾ ਕੜਾ ਕੱਢਣ ਦਾ ਤੇ ਮੈਂ ਤਾਂ ਪਾਸੇ ਰਹਿ ਜਾ, ਹੁਣ ਭੱਜ ਕੇ ਕਰ ਗਿਆ।
ਲੈ ਫੜ ਫਿਰ ਮਾ- ਮਾਲ ਆਇਓ ਡਾਕਟਰ, ਇੱਧਰ ਆ ਜਰਾ। ਤੂੰ ਡਾਕਟਰ ਆ, ਤੂੰ ਤਾਂ ਏਦਾਂ ਡਾਕਟਰ ਆ ਤੇ ਆ ਜਾ ਉਧਰ ਦੀ ਆ ਉੱਤੋਂ ਦੀ।
ਲੰਮੇ ਪਾ ਕੇ ਹੀਟਰ ਦੀ ਲੱਤ ਨੂੰ
ਪਾਪਾ ਇੱਥੇ ਡਾਕਟਰ ਮੰਗੀਏ ਕੀ ਲੱਭਣ ਡਿਆ?
ਤੇਰਾ ਕੰਮ ਲੱਭੀ ਜਾਂਦਾ।
ਆਇਓਡੈਕਸ ਤੇ ਆਵੇ ਪਈ ਵੀਰ ਕੋ।
ਐਰੋਡੈਕਸ ਹੈਗੀ, ਮੂੰਹ ਆਵੇ ਪਈ ਇੱਥੇ।
ਅੱਗੇ ਤਾਂ ਭਾਈ ਉਹ ਲੱਤ ਨੂੰ ਹੈ ਹੁਣ ਸਾਰੇ ਸਰੀਰ ਨੂੰ ਪਵਾ ਕੇ ਫਿਰ ਸਾਰੇ।
ਅਸੀਂ ਕਿਹਾ ਆਇਓਡੈਕਸ ਮਲਣੀ ਆ, ਪਾਪਾ ਜੀ ਕਹਿੰਦੇ ਮੂਵ ਮਲਣੀ ਆ। ਉਹ ਵੀਰ ਮੂਵ ਵੀ ਲੱਭ ਲਿਆਇਆ, ਪਰ ਪਾਪਾ ਜੀ ਪਤਾ ਨਹੀਂ ਕੀ ਲੱਭੀ ਜਾਂਦੇ ਆ। ਮੰਮੀ ਦੀ ਪਾਪੇ ਨਾਲ ਉਹੀ ਲੜਾਈ ਜਿਹੜੀ ਸਾਰੇ ਬੀਬੀ ਪਾਪਿਆਂ ਦੀ ਹੁੰਦੀ ਹੈ, ਜਦੋਂ ਪਾਪੇ ਆਖੇ ਨਾ ਲੱਗਣ ਤੇ ਮੰਮੀਆਂ ਕਿਵੇਂ ਬੋਲਦੀਆਂ ਹੁੰਦੀਆਂ।
ਤੇਲ ਦੀ ਤੇਲ ਤਾਂ
ਨਹੀਂ, ਇਹਨਾਂ ਨੇ ਨਾ
ਠੀਕ ਹੈ, ਨਿਕਲ ਗਈ ਆ।
ਕੰਮ ਕਹਿੰਦੇ ਨਿਕਲ ਗਈ, ਲੱਤਾਂ ਸਾਰੇ ਠਰਦੀਆਂ।
ਉੱਪਰ ਕਰੋ ਪਾਪਾ, ਉੱਤੇ ਕਰ ਲਓ, ਪਿੱਛੇ ਨੂੰ ਹੋ ਕੇ ਬੈਠੋ।
ਖੜਿਆ ਹੋਇਆ।
ਪਈ ਹੈਗੀ ਕੜਾਲ ਪਈ ਹੈ ਨਾ ਹਲੇ?
ਨਹੀਂ ਨਹੀਂ।
ਲੱਤਾਂ ਦੇ ਗਈ ਜੇ।
ਬਈ ਮਰ ਜਾ ਤੇਲ ਮਾਰ।
ਇਹਨੂੰ ਪਿੱਛੇ ਰੱਖ ਕੜਾਲ ਪਈ ਕਿੱਥੇ ਦੱਸ?
ਇਹ ਬਾਹਾਂ ਨੂੰ ਪਈ ਲੈ ਗੋਡੇ ਗੋਡੇ ਠੰਡ ਆ। ਵੀਰੇ ਕੁੜੀਆਂ ਚਾਰ ਚਾਰ ਪਜਾਮੇ ਕਰਾਉਂਦੇ ਆ।
ਨਹੀਂ ਨਹੀਂ, ਇਹਨੂੰ ਵੇਖ ਤੇਲ
ਚਾਹ ਚੜ ਵੀ ਗਿਆ ਹੈ।
ਮੂਧਾ ਪੈ ਜਾ, ਮੋੜਾਂ ਲਾਉਣੀਆਂ, ਮੂਧਾ ਪੈ ਜਾ।
ਪਾਪਾ ਜੀ ਬਜ਼ੁਰਗ ਹੋਣ ਕਰਕੇ ਬਹੁਤ ਛੇਤੀ ਢਿੱਲੇ ਹੋ ਜਾਂਦੇ। ਹੁਣ ਪਵੇ ਭਾਵੇਂ ਕੜੱਲ, ਭਾਵੇਂ ਕੁਝ ਵੀ ਹੋਵੇ, ਪਾਪਾ ਤੇ ਹੈ ਵੀ ਸਾਡਾ ਕਹਿੰਦਾ ਹੈ ਤੇ ਸਾਰਾ ਟੱਬਰ ਭੁੰਡਾਂ ਵਾਂਗੂ ਦੁਆਲੇ ਹੋ ਜਾਂਦਾ। ਪਹਿਲਾਂ ਸੇਵਾ ਕੀਤੀ ਜਾ ਰਹੀ ਸੀ ਪਾਪੇ ਦੀ ਸਭ ਤੋਂ ਨਿੱਕੀ ਕੁੜੀ ਵੱਲੋਂ ਤੇ ਹੁਣ ਲੱਗੇ ਨੇ ਦੋਤਾ ਦੋਤੀ ਸੰਦੀਪ ਤੇ ਅਨਮੋਲ। ਪਾਪੇ ਨੂੰ ਨਹੀਂ ਕੁਛ ਹੋਣਾ ਚਾਹੀਦਾ, ਦੁਨੀਆ ਇੱਧਰ ਦੀ ਇੱਧਰ ਹੋ ਜਾਏ, ਪਾਪਾ ਸਾਨੂੰ ਤੰਦਰੁਸਤ ਚਾਹੀਦਾ ਆ ਤੇ ਪਾਪੇ ਨਾਲ ਹੀ ਸਾਡੀਆਂ ਖੁਸ਼ੀਆਂ ਆ ਤੇ ਪਾਪੇ ਨਾਲ ਹੀ ਅਸੀਂ ਸਾਰੇ ਤੁਰੇ ਫਿਰਦੇ ਆ। ਬਾਕੀ ਪਾਪੇ ਦੇ ਤੁਰ ਪਏ ਮਾਲਿਸ਼ ਦੇ ਵੱਲ ਵੀ ਮੇਰੀ ਸਰੋਂ ਦੇ ਤੇਲ ਨਾਲ ਮਾਲਿਸ਼ ਕਰ ਦੋ, ਕੜੱਲ ਪੈ ਗਈ ਸੀ ਤੇ ਪਰ ਮੰਮੀ ਨੂੰ ਤੇ ਵੀਰ ਨੂੰ ਟੈਨਸ਼ਨ ਪਈ ਆ ਵੀ ਪਾਪੇ ਨੂੰ ਤੇ ਠੰਡ ਲੱਗ ਜਾਣੀ ਆ ਤੇ ਪਾਪੇ ਨੇ ਕੜੱਲਾਂ ਹੋਰ ਪਵਾ ਲੈਣੀਆਂ।
ਉਹ ਨਾਲੇ ਹੱਸੀ ਜਾਂਦੇ, ਨਾਲੇ ਬੋਲੀ ਜਾਂਦੇ ਵੀ ਭਾਪੇ ਨੂੰ ਛੇਤੀ ਮਾਲਿਸ਼ ਕਰੋ, ਕੱਪੜੇ ਪਾਓ ਤੇ ਰਜਾਈ ਦੇ ਵਿੱਚ ਛੇਤੀ ਕੀਤਿਆਂ ਬਿਠਾਓ। ਮੈਨੂੰ ਤਾਂ ਵੇਖ ਕੇ ਹਾਸਾ ਆ ਰਿਹਾ। ਵਾਓ, ਮੈਂ ਇੰਜੋਏ ਕਰ ਰਹੀ ਹਾਂ ਅੱਜ ਵੀਡੀਓ ਦੇਖ ਕੇ ਐਡਿਟ ਕਰਦੀ ਕਰਦੀ। ਪਾਪਾ ਤੇ ਜਵਾਕਾਂ ਨੇ ਖੰਡ ਦਾ ਖਿਡੌਣਾ ਬਣਾਇਆ ਆ, ਇੰਨਾ ਪਿਆਰ ਕਰਦੇ ਨੇ ਜਵਾਕ ਸਾਰੇ ਪਾਪੇ ਨੂੰ ਹੈ। ਤੇ ਠੰਡ ਵੇਖੋ ਕਿੱਦਾਂ ਰੋਕੀ ਜਾ ਰਹੀ, ਘਰ ਸਾਰਾ ਬੰਦ ਆ, ਕਵਰ ਆ ਤੇ ਹੀਟਰ ਇੱਕ ਪਾਸੇ ਲੱਗਿਆ ਤੇ ਪਾਪੇ ਨੂੰ ਲੋਈ ਦੇ ਨਾਲ ਕਵਰ ਕਰਕੇ ਮਾਲਿਸ਼ ਕੀਤੀ ਜਾ ਰਹੀ ਆ। ਵੀਰਾ ਇਸ ਵਕਤ ਸਖਤ ਪਹਿਰੇ ਤੇ ਆ, ਕਿਉਂਕਿ ਵੀਰੇ ਨੂੰ ਪਤਾ ਵੀ ਕੁੜੀ ਦਾ ਵਿਆਹ ਆ ਤੇ ਪਾਪਾ ਆਲਰੇਡੀ ਇੱਕ ਵਾਰੀ ਹਸਪੀਟਲੋਂ ਜਾ ਆਇਆ ਤੇ ਦੁਬਾਰਾ ਕੋਈ ਰਿਸਕ ਨਹੀਂ ਲੈਣਾ ਚਾਹੁੰਦਾ। ਸੋ ਵੀਰੇ ਨੇ ਉਨੀ ਦੇਰ ਖੜੇ ਹੀ ਰਹਿਣਾ ਵਾ ਜਿੰਨੀ ਦੇਰ ਉਹ ਪਾਪਾ ਜੀ ਨੂੰ ਮਿੰਟੋ ਮਿੰਟ ਮਾਲਿਸ਼ ਕਰਵਾ ਕੇ ਤੇ ਕੱਪੜੇ ਪਵਾ ਕੇ ਰਜਾਈ ਦੇ ਕੇ ਨਹੀਂ ਜਾਂਦਾ।
ਐ ਪਾਪੇ ਨੂੰ ਟਾਈਮ ਦਾ ਫਿਰ ਭੰਗੜਾ ਪਾਉਣ ਜੋਗੇ ਨਹੀਂ।
ਬਸ ਦੋ ਮਿੰਟ ਦੀ ਹੋਰ ਸੇਵਾ, ਪਾਪਾ ਨੂੰ ਲੀੜੇ ਪਵਾ ਦੋ ਹੁਣ।
ਅਗਲੇ ਦਿਨ ਵੀ ਕਾਫੀ ਕੰਮ ਕੀਤੇ ਸਭ। ਪਹਿਲਾਂ ਤਾਂ ਸਵੇਰੇ ਸਵੇਰੇ ਉੱਠ ਕੇ ਅਸੀਂ ਬੂੰਦੀ ਸਾਂਭੀ ਤੇ ਮਾਸੀ ਜੀ ਆਏ ਸੀ, ਉਹਨਾਂ ਨੇ ਕੁਝ ਕੁ ਉੱਪਰ ਤਲਾਈਆਂ ਤੇ ਰਜਾਈਆਂ ਪਈਆਂ ਸੀ ਥੋੜ੍ਹੀਆਂ ਜਿਹੀਆਂ, ਮਤਲਬ ਖਰਾਬ ਹੋਈਆਂ, ਮਰੇ ਉਹਨਾਂ ਦੇ ਖਰਾਬ ਹੋਏ ਸੀ ਤੇ ਉਹਨਾਂ ਨੂੰ ਉਧੇੜਿਆ, ਰੂੰ ਕੱਢਿਆ ਤੇ ਪੰਜਾ ਕੇ ਜਾ ਕੇ ਸਿਰਹਾਣੇ ਭਰਾ ਕੇ ਲੈ ਕੇ ਆਂਦੇ। ਤੇ ਫਿਰ ਸਾਰੇ ਦਿਨ ਦੇ ਕੰਮ ਤੋਂ ਬਾਅਦ ਥਕਾਵਟ ਲਾਹੀ ਅਸੀਂ ਗੀਤਾਂ ਦੇ ਨਾਲ।
ਨੀ ਸੁਹਾਗ ਨੀ ਸੁਹਾਗ ਬੀਬੀ ਤੇਰਾ ਰਾਮ
ਵਾਗ ਬੀਬੀ ਦਾ ਤੇਰਾ।
ਇਹਨਾਂ ਦਾ ਕੋਈ ਕਸੂਰ ਨਹੀਂ ਦੋਵਾਂ ਭਾਣਜਿਆਂ ਦਾ, ਗੁਰੀ ਤੇ ਸੰਦੀਪ ਦਾ।
ਸੁਹਾਵੇ।
ਇਹ ਵੈਸੇ ਦੋਨੇ ਆਪਸ ਦੇ ਵਿੱਚ ਦੋਸਤ ਆ। ਸੰਦੀਪ ਮੇਰਾ ਸਕਾ ਭਾਂਜਾ ਤੇ ਗੁਰੀ ਉਹਦਾ ਦੋਸਤ ਆ। ਤੇ ਇਹਨਾਂ ਨੂੰ ਮੈਂ ਨਾਲ ਫਸਾਇਆ ਸੀ, ਮੈਂ ਕਿਹਾ ਭੈਣ ਦੇ ਵਿਆਹ ਤੇ ਸਾਰੇ ਹੀ ਗਾਉਂਦੇ ਹੁੰਦੇ ਆ, ਆਜੋ ਆਪਾਂ ਗਾਈਏ। ਇਹ ਉਹ ਪ੍ਰਾਹੁਣੇ ਨੇ ਜਿਹੜੇ ਅੱਠ ਨੌਂ ਦਿਨ ਪਹਿਲਾਂ ਆ ਗਏ ਨੇ। ਅਮਰ ਮਾਮਾ ਜੀ ਦਾ ਬੇਟਾ ਤੇ ਨਾਲ ਮਾਸੀ ਆ ਤੇ ਅੱਗੇ ਭਾਣਜੀ ਆ ਰੈੱਡ ਹੁੱਡੀ ਦੇ ਵਿੱਚ ਤੇ ਨਾਲ ਮੰਮੀ ਤੇ ਉਧਰ ਵੱਡੀ ਭੈਣ ਆ।
ਕਿਹੜਿਆਂ ਦੇਸ ਕਿਹੜਿਆਂ ਦੇਸਾਂ ਦਾ ਪਾਣ ਤੇਰਾ ਬਾ- ਕਿਹੜਿਆਂ ਦੇਸਾਂ ਦਾ ਪਾਣ ਬੀਬੀ ਤੇਰਾ ਬਾਬਾ ਲੈ,
ਕਿਹੜਿਆਂ ਦੇਸਾਂ ਦਾ ਬੀਬੀ ਤੇ ਆਵੇ ਥਾਂ ਦਾ ਪਾਣ ਬੀਬੀ ਤੇਰਾ ਬਾਬਲ
ਕਿਹੜਿਆਂ ਦੇਸਾਂ ਦਾ ਪਾਣ ਬੀਬੀ ਤੇਰਾ ਬਾਬਲ ਆਵੇ।
ਬੀਬੀ ਤੇਰਾ
ਹੁਣ ਸੋਹਣਾ ਬੋਲਿਓ। ਨੀ ਸੁਹਾਗ ਬੀਬੀ
ਤੇਰਾ ਰਾਮ ਸਵਾਰੀ। ਯਾਰ ਇਹ ਵੀਡੀਓ ਜਦੋਂ ਕਰ ਦਿੰਦੇ ਅੱਗੇ ਉਦੋਂ ਗੱਲ ਬਣ
ਨੀ ਸੁਹਾਗ ਬੀਬੀ ਤੇਰਾ ਰਾਮ ਸਵਾਰੇ।
ਇਹ ਬੈਸਟ ਹੀ।
ਠੀਕ।
ਬਸ ਜਾਂਦੀ ਬੜਾ।
ਫੇਕ ਲਾਈ ਜਾਣੀ ਹੁਣ ਆਪਾਂ।
ਆਹੋ, ਮੈਂ ਤੇ ਪੂਰੀ ਲਾਈ।
ਮੈਂ ਵੀ ਪੂਰੀ ਲਾਈ।
ਹੁਣ ਤੱਕ ਗਲੇ ਦਾ ਜ਼ੋਰ ਲਾਇਆ ਉਸਤਾਦ ਨੇ।
ਚਲੋ ਅਗਲਾ ਸੁਹਾਗ ਕਰ ਦੋ, ਅਗਲਾ ਅਗਲਾ ਸ਼ੁਰੂ ਕਰ ਦੋ।
ਮੰਮੀ ਅਗਲਾ ਕਰੋ ਹੁਣ।
ਨੀ ਸੁਹਾਗ ਬੀਬੀ ਰਾਮ ਸਵਾਰੇ।
ਨੀ ਸੁਹਾਗ ਬੀਬੀ ਰਾਮ
ਸਵਾਰੇ, ਨੀ ਸੁਹਾਗ
ਬੀਬੀ ਤੇਰਾ ਸਵਾਰੇ।
ਨਹੀਂ ਸੰਦੀਪ
ਉੱਚੀ ਨਾ ਸੋਹਣਾ ਲੱਗਣਾ ਬੋਲਿਆ
ਕਿੰਨੇ ਕੱਢੀ ਉੱਚੀ ਆਵਾਜ਼?
ਹੁਣ ਹੁਣ ਸੰਦੀਪ ਇੱਕ ਦਾ ਜ਼ੋਰ ਲਾ ਕੇ ਪੂਰਾ, ਠੀਕ ਹੈ, ਚੱਲ।
ਪੂਰਾ।
ਹੁਣ ਮਾਮੇ ਨੂੰ ਆਖਣਾ ਚੂੜਾ, ਨਾਨੇ ਭਾਂਡੇ ਨੂੰ ਭਾਂਡੇ।
ਅਗਲਾ ਸ਼ੁਰੂ ਕਰ ਲਓ।
ਤੇ ਵੀ ਜਿਹੜਾ ਵਾ ਭਾਣ ਉਹ ਪਿਓ ਨੇ ਲਿਆਉਣਾ।
ਚਲੋ।
ਲਿਆਓ ਲਿਆਓ, ਜੋ ਲਿਆਉਣਾ ਲਿਆਓ।
ਕਿਹੜਿਆਂ ਦੇਸਾਂ ਦਾ ਚੂੜਾ ਬੀਬੀ ਤੇਰਾ ਮਾਮਾ ਲੈ ਆਵੇ, ਕਿਹੜਿਆਂ ਦੇਸਾਂ ਦਾ ਚੂੜਾ ਬੀਬੀ ਤੇਰਾ ਮਾਮਾ ਲੈ ਆਵੇ।
ਦੇਸਾਂ ਦਾ ਚੂੜਾ ਬੀਬੀ
ਤੇਰਾ ਮਾਮਾ ਲੈ ਆਵੇ, ਕਿਹੜਿਆਂ ਦੇਸਾਂ ਦਾ ਚੂੜਾ ਬੀਬੀ ਤੇਰਾ ਮਾਮਾ ਲੈ ਆਵੇ।
ਫੋਨ ਕਿਸੇ ਦਾ ਮੈਨੂੰ ਨੈਟ ਦੇ ਦੋ, ਕੋਈ ਵੀ ਕਹਿਣਾ ਦੇ ਦੋ, ਹੌਟਸਪੌਟ ਔਨ ਕਰ।
ਅਸੀਂ ਸਿੱਖ ਗਏ ਆ।
ਸਾਡੇ ਸੁਹਾਗ
ਆਪਣੀ ਲੈ ਬਣੀ ਹੈ
ਬਣੀ ਬਣੀ ਆ।
ਸੀਰੀਅਸ ਹੋ ਕੇ ਬੋਲਣਾ, ਸੀਰੀਅਸ ਹੋ ਕੇ, ਚਲੋ।
ਸਾਡੀ ਲੈ ਬਣ ਗਈ ਆ।
ਸਾਡੀ ਬਣ ਗਈ ਲੈ।
ਭਾਂਡੇ ਲੈ ਕੇ ਆਉਣੇ।
ਨਹੀਂ ਆਪਾਂ ਟੱਪਾ ਬੋਲ।
ਅੱਜ ਦੇ ਦਿਨ ਦਾ ਗਾਉਣ ਅਸੀਂ ਇੰਨਾ ਖਰਾਬ ਕੀਤਾ, ਇੰਨਾ ਬੇਸੁਰਾ ਗਾਇਆ ਤੇ ਹੱਸੀ ਜਾਈਏ, ਤੇ ਗਾਉਣ ਤੋਂ ਬਾਅਦ ਸਾਡੀਆਂ ਬੀਬੀਆਂ ਦੀਆਂ ਖਬਰਦਾਰ ਜੇ ਕੱਲ ਤੋਂ ਸਾਡੇ ਵਿੱਚ ਆ ਕੇ ਬੈਠੀਆਂ, ਜੇ ਗਾਉਣਾ ਨਹੀਂ ਨਾ ਟੰਗਣਾ ਤੇ ਵਿੱਚ ਬਿਲਕੁਲ ਨਾ ਆ ਕੇ ਬਿਓ, ਇਹ ਕੋਈ ਮਜ਼ਾਕ ਆ? ਸਾਰਾ ਸਾਡਾ ਗਾਣੇ ਦਾ ਸਵਾਦ ਖਰਾਬ ਕਰਤਾ। ਨਾ ਕੋਈ ਤੁਹਾਡਾ ਸੁਰ, ਨਾ ਕੋਈ ਵੰਨ, ਗੀਤ ਕੋਈ ਨੇਪਰੇ ਨਹੀਂ ਚਾੜਿਆ ਚੱਜ ਨਾਲ।
ਭਾਬੀ ਨੂੰ ਵੀ ਲੈ ਆ।
ਇਦਾਂ ਵੈਸੇ ਇਸ ਕਰਕੇ ਹੋ ਰਿਹਾ ਵਾ ਵੀ ਬਹੁਤ ਸਾਰੇ ਜਿਹੜੇ ਸਾਡੇ ਵਿੱਚ ਸੀ, ਸਾਰੇ ਜਿੰਨੀ ਨਵੀਂ ਪੀੜ੍ਹੀ ਬੈਠੀ ਉਹ ਪਹਿਲੀ ਵਾਰੀ ਗਾ ਰਹੀ ਹੈ ਤਕਰੀਬਨ ਤਕਰੀਬਨ। ਬਸ ਮੈਨੂੰ ਸੋਹਣਾ ਜਿਹਾ ਗਾਉਣਾ ਆਉਂਦਾ ਸੀ, ਪਰ ਮੇਰੀ ਇਹਨਾਂ ਨੇ ਡੰਡ ਲਵਾਈ ਆ।
ਬਟਾਲੇ ਦਾ ਚੂੜਾ।
ਬੀਬੀ ਤੇਰਾ ਮਾਮਾ ਲਿਆਵੇ, ਸ਼ਹਿਰ ਬਟਾਲੇ ਦਾ ਚੂੜਾ ਬੀਬੀ ਤੇਰਾ ਮਾਮਾ ਲਿਆਵੇ।
ਚੜ ਚੌਦਵੀਂ ਦੇ ਚੰਦਾ ਚਾਨਣ ਕਰ ਵੇ ਚੁਫੇਰੇ।
ਇੱਧਰ ਜਦੋਂ ਤੁਹਾਨੂੰ ਪਤਾ ਹਾਸਾ ਨਿਕਲਣਾ ਸ਼ੁਰੂ ਹੋ ਜਾਏ ਤੇ ਕਈ ਵਾਰੀ ਮੋਮੈਂਟਸ ਐਸੇ ਹੁੰਦੇ ਆ ਵੀ ਹਾਸਾ ਬੰਦ ਹੀ ਨਹੀਂ ਹੁੰਦਾ, ਤੇ ਸੰਦੀਪ ਆਪਣਾ ਹਾਸਾ ਰੋਕਣ ਲਈ ਇੱਕ ਵਾਰੀ ਬਾਹਰ ਗਿਆ ਤੇ ਨਾਨੀਆਂ ਵੇਂਦੀਆਂ ਪੁੱਠਾ ਪੁੱਠਾ ਕੌੜਾ ਕੌੜਾ ਸੰਦੀਪ ਵੱਲ। ਅਰਸ਼ ਨੂੰ ਮਿਸ ਕੀਤਾ ਜਾ ਰਿਹਾ। ਅਰਸ਼ ਆ ਗਿਆ ਸੀ ਇੱਥੇ, ਪਰ ਉਹ ਆਪਣੇ ਕਿਸੇ ਦੋਸਤ ਨੂੰ ਲੈਣ ਦੇ ਲਈ ਅੰਮ੍ਰਿਤਸਰ ਰੇਲਵੇ ਸਟੇਸ਼ਨ ਗਿਆ ਸੀਗਾ।
ਦੇ ਵੇੜੇ ਕਿਸ ਰਾਜੇ ਨੇ ਟੁਕਣਾ, ਕਿਸ ਰਾਜੇ ਦੇ ਵੇੜੇ।
ਅੱਛਾ।
ਸੋਰੇ ਰਾਜੇ ਨੇ ਟੁਕਣਾ,
ਗੁਰਜੀਤ ਰਾਜੇ ਦੇ ਵੇੜੇ।
ਸੋਰੇ ਰਾਜੇ ਨੇ ਟੁਕਣਾ, ਗੁਰਜੀਤ ਰਾਜੇ ਦੇ ਵੇੜੇ।
ਮੇਰੇ ਬਾਬਲ ਦੇ ਲਾਗਿਓ ਖਾਣਾ ਖੂਬ ਸਜਾਇਓ, ਮੇਰੇ ਬਾਬਲ ਦੇ ਲਾਗਿਓ ਖਾਣਾ ਖੂਬ ਸਜਾਇਓ।
ਮੇਰੇ ਬਾਬਲ ਦੇ ਲਾਗਿਓ ਖਾਣਾ ਖੂਬ ਸਜਾਇਓ, ਮੇਰੇ ਬਾਬਲ ਦੇ ਲਾਗਿਓ ਖਾਣਾ ਖੂਬ ਸਜਾਇਓ।
ਇੱਕ ਪਾਸਿਓਂ ਮੰਜਾ ਉੱਚਾ ਨੀਵਾਂ ਮੇਰਾ ਲੱਕ। ਇਹ ਗੁਰਜੀਤ ਨਾਲ ਕਹਿੰਦਾ ਉਹ ਕਿੱਥੇ ਆ?
ਬਾਬਲ ਹੈ ਉਹ, ਬਾਬਲ।
ਕੋਈ ਭੁੱਖਾ ਨਾ ਜਾਵੇ,
ਕੋਈ ਖਾਵੇ ਨਾ ਜਾਵੇ, ਕੋਈ ਭੁੱਖਾ ਨਾ ਜਾਵੇ।
ਕੋਈ ਖਾਵੇ ਨਾ
ਖਾਵੇ ਲਟਾਵੇ, ਭੁੱਖਾ ਨਾ ਜਾਵੇ।
ਕੋਈ ਖਾਵੇ ਨਾ ਜਾਵੇ, ਕੋਈ ਭੁੱਖਾ ਨਾ ਜਾਵੇ, ਕੋਈ ਲੁਟਾਵੇ, ਕੋਈ ਭੁੱਖਾ ਨਾ ਜਾਵੇ। ਪਤਾ ਲੱਗਾ ਕੀ ਕਹਿੰਦੇ ਆ? ਬਾਬਲ ਦੇਸਾਂ ਦਾ ਰਾਜਾ, ਧਰਮੀ ਨਿੰਦਿਆ ਨਾ ਜਾਵੇ। ਬਾਬਲ ਦੇਸਾਂ ਦਾ ਰਾਜਾ, ਕੋਈ ਨਿੰਦੇ ਨਾ ਜਾਵੇ।